ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਤੀਰਥ ਸਿੰਘ ਜੀ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਟੌਪਿਕ ਇਹ ਹੈ ਕਿ ਬਹੁਤ ਸਾਰੇ ਬੱਚੇ ਜਿਹੜੇ ਸਾਡੇ Canada 'ਚ ਪਹੁੰਚੇ ਹੋਏ ਨੇ, ਪਿਛਲੇ ਸਮਿਆਂ 'ਚ ਨਿੱਤ ਦੇ Rules ਦੀਆਂ ਤਬਦੀਲੀਆਂ ਨੇ ਬਹੁਤ ਸਾਰੇ ਸਾਡੇ ਬੱਚੇ ਅਜਿਹੇ ਨੇ ਜਿਹੜੇ ਮਾਨਸਿਕ ਤੌਰ ਤੇ ਦਬਾਅ 'ਚ ਨੇ, ਮਨੋਵਿਗਿਆਨਿਕ ਦਬਾਅ 'ਚ ਨੇ। ਕਈ ਬੱਚੇ ਮੈਂ ਦੇਖਦਾ ਉੱਥੇ ਸਾਡੇ ਵਿਦਿਆਰਥੀ ਢੇਰੀ ਢਾਈ ਬੈਠੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਉਹਨਾਂ ਨੂੰ ਸਹੀ ਰਾਹ ਦਿਖੇ, ਇਹਦੇ ਉੱਪਰ ਗੱਲ ਕਰਨਗੇ ਅੱਜ ਤੀਰਥ ਜੀ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੀਰਥ ਜੀ, ਢੇਰੀ ਢਾਈ ਬੈਠੇ ਨੇ ਸਾਡੇ ਕਈ ਵਿਦਿਆਰਥੀ, ਹੁਣ ਉਹ ਕਰਨ ਕੀ? Canada 'ਚ ਤਾਂ ਪਹੁੰਚ ਗਏ ਉਹ, ਬੜੇ ਬੜੇ ਦਬਾਅ 'ਚ ਨੇ। ਇਹ ਕਰਿਓ ਜ਼ਰਾ ਇਹ ਮਸਲਾ ਪੂਰਾ ਹੱਲ।
ਤੋ ਅੱਜ ਦੀ ਇਹ ਵੀਡੀਓ 'ਚ ਸਰ ਮੈਂ ਅੱਜ ਦੱਸ ਦਵਾਂ ਕਿ ਮੈਂ ਕੋਈ ਇਮੀਗ੍ਰੇਸ਼ਨ ਦਾ ਹੱਲ ਨਹੀਂ ਦੱਸਣਾ, ਪਰ ਅੱਜ ਮੈਂ ਇੱਕ ਸੋਚ ਦਾ ਹੱਲ ਦੱਸੂੰਗਾ ਕਿ ਜਿਹੜੀ ਦਾ ਮੈਂ ਤਾਂ ਕਹੂੰਗਾ ਕਿ ਵੱਡੇ ਤੋਂ ਵੱਡੇ ਜਿਹੜੀਆਂ ਕਿ ਚੀਜ਼ਾਂ ਮਨੋਕਾਮਨਾ ਮੈਂ ਕਿਹਾ ਪੂਰੀਆਂ ਕਰ ਦਿੰਦੀਆਂ, ਮਤਲਬ ਕਿ ਬੰਦੇ ਦਾ ਹਰ ਸੁਪਨਾ ਪੂਰਾ ਕਰਦੀ ਆ। ਸੋ ਇਹ ਅੱਜ ਮੈਂ ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀ ਆ ਕਿ ਜੋ ਮੇਰੇ ਜ਼ਿੰਦਗੀ ਦੇ ਜ਼ਾਤੀ ਤਜਰਬੇ ਆ, ਜਾਂ ਜਾਂ ਮੈਨੂੰ ਲੱਗਦਾ ਕਿ ਜੇ ਮੈਨੂੰ ਕੁਛ ਜ਼ਿੰਦਗੀ 'ਚ ਕੁਛ ਮਿਲਿਆ ਤੇ ਕਿਹੜੀ ਸੋਚ ਕਰਕੇ ਮਿਲਿਆ ਹੈਗਾ ਵਾ। ਕਿਉਂਕਿ ਨਾ ਰੋਜ਼ ਬੇਸਿਸ ਤੇ, ਡੇਲੀ ਬੇਸਿਸ ਤੇ ਜਦੋਂ ਸਾਡੇ ਆਫਿਸਿਸ ਪੇਰੈਂਟਸ ਆਉਂਦੇ ਆ, ਬੱਚੇ ਆਉਂਦੇ ਆ, ਅੱਜ ਦੀ ਗੱਲ ਨਹੀਂ, ਮੈਂ ਸ਼ੁਰੂ ਤੋਂ ਗੱਲ ਕਰਦਾ ਕਿ ਉਹ ਜਦੋਂ ਲੋਕਾਂ ਨੇ ਕਹਿਤਾ ਕਿ ਕੰਮ ਨਹੀਂ ਹੋ ਸਕਦਾ, ਅਸੀਂ ਉਸ ਕੰਮ ਨੂੰ ਹੱਥ ਪਾਇਆ ਤੇ ਉਹ ਸਿਰੇ ਵੀ ਲੱਗਾ ਵੱਡੇ ਲੈਵਲ ਤੇ। ਕੋਈ ਇੱਦਾਂ ਦੀ ਕੋਈ ਮਤਲਬ ਕਿ ਲੋੜ ਹੀ ਨਹੀਂ, ਉਹ ਕਿੱਦਾਂ ਲੱਗਾ ਤੇ ਉਹ ਅੱਜ ਮੈਂ ਉਹ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕਰਨੀ ਆ। ਤੇ ਬਾਕੀ ਨਾ ਜਿੱਦਾਂ ਬੜਾ ਸਵਾਲ ਇਸ ਵੇਲੇ ਹੈਗਾ, ਜਿੱਦਾਂ ਹੁਣ ਬੱਚਿਆਂ ਦੇ ਕਈਆਂ ਦੇ ਫਸਿਆ ਫਸਿਆ ਫੀਲ ਕਰ ਰਹੇ ਆ, ਜਿਹੜੇ ਉੱਥੇ ਗਏ ਜਾਂ ਜਿਹੜੇ ਜਾਣਾ ਚਾਹੁੰਦੇ ਉਹ ਵੀ ਡਰਿਆ ਹੋਇਆ ਵਾ। ਤਾਂ ਅੱਜ ਮੈਂ ਨਾ ਤਕਰੀਬਨ ਇੱਕ ਐਗਜ਼ਾਮਪਲ ਦੇਣੀ ਹੈ ਜਿਹਨੇ ਤੁਹਾਡੇ ਸਾਰੇ ਡਾਊਟ ਕਲੀਅਰ ਕਰ ਦੇਣੇ ਹੈਗੇ ਆ, ਕਿ ਡਾਊਟ ਕਹੂੰਗਾ ਜਾਂ ਤੁਹਾਨੂੰ ਇੱਕ ਦਲੇਰੀ ਦਊਗਾ, ਕਿਉਂਕਿ ਇਸ ਵੇਲੇ ਨਾ ਇੱਕੋ ਚੀਜ਼ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਹੈ, ਨੈਗੇਟਿਵਿਟੀ। ਸਭ ਤੋਂ ਸੌਖਾ ਦੁਨੀਆ ਦਾ ਕੰਮ ਹੀ ਹੈ ਕਿ ਕਿਸੇ ਨੂੰ ਡਰਾਉਣਾ, ਕਿਉਂਕਿ ਜਿਹੜੀ ਨੈਗੇਟਿਵ ਥੰਬਨੇਲ ਹੋਊਗਾ, ਤੁਸੀਂ ਵੀ ਦੇਖਦੇ ਹੋ ਕਿੰਨਾ ਅੱਜ ਕੱਲ੍ਹ YouTube ਵੱਖ-ਵੱਖ ਵੱਡੇ ਮਤਲਬ ਕਿ ਮੁੱਦਿਆਂ ਤੇ ਜਿੰਨਾ ਨੈਗੇਟਿਵ ਬੋਲਿਆ ਜਾਂਦਾ, ਉਨੇ ਉਹਦੇ ਵਿਊਜ਼ ਹੁੰਦੇ ਤੇ ਉਨੀ ਉਨੀ ਕਮਾਈ ਕੀਤੀ। ਤੇ ਪੋਜ਼ੀਟਿਵ ਵਾਲੇ ਦੇ ਤੁਹਾਨੂੰ ਵੀ ਪਤਾ ਗਿਣੇ ਚੁਣੇ ਵਿਊ ਹੁੰਦੇ, ਤੇ ਮੈਂ ਕਹਿੰਦਾ ਗਿਣੇ ਚੁਣੇ ਵਿਊ 'ਚ ਹੀ ਆਪਾਂ ਜ਼ਿੰਦਗੀ ਬਣਾਉਣੀ ਹੈ। ਇਹ positive thumbnail with a positive ਮਤਲਬ ਕਿ ਵੀਡੀਓ ਹੈਗੀ ਆ ਜਿਹੜੀ ਕਿ ਬੱਚਿਆਂ ਦੀ ਜਾਂ ਮੈਂ ਕਹਿੰਦਾ ਹਰ ਕਿਸੇ ਬੰਦੇ ਦੀ ਜੋ ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦਾ ਉਹਦੀ ਜ਼ਿੰਦਗੀ ਬਦਲੇਗੀ। ਕਿਉਂਕਿ Canada ਦੀ ਸਰਕਾਰ ਚਾਹੇ ਪਿਛਲੀ ਸੀ, ਚਾਹੇ ਇਹ ਨਵੀਂ ਸਰਕਾਰ ਆ ਗਈ, ਨਵੇਂ ਮੰਤਰੀ ਆ ਗਏ, ਪਿਛਲੇ ਤਿੰਨ ਮਹੀਨੇ 'ਚ ਤਿੰਨ ਇਮੀਗ੍ਰੇਸ਼ਨ ਮੰਤਰੀ ਬਦਲੇ ਗਏ। ਮੈਂ ਕਹਿੰਦਾ ਯਾਰ ਅੱਗੇ ਵੀ ਜੋ ਮਰਜ਼ੀ ਹੋ ਜਾਏ, ਜਿੰਨੀ ਮਰਜ਼ੀ ਮਤਲਬ ਕਿ ਔਖ ਵੀ ਆ ਜਾਏ ਜਾਂ ਸੌਖ ਆ ਜਾਏ, ਨੋ ਵਨ ਨੋਜ਼ ਕੱਲ੍ਹ ਕੀ ਹੋਣਾ, ਆਪਾਂ ਸਿਰਫ ਪ੍ਰੋਡਿਕਟ ਕਰ ਸਕਦੇ ਹੈਗੇ ਆ। ਬਟ ਇੱਕ ਚੀਜ਼ ਜਿਹੜੀ ਹੈਗੀ ਆ, ਜਿਹੜੀ ਕਿ ਤੁਹਾਨੂੰ ਜਾਂ ਬੰਦੇ ਨੂੰ ਆਪਣੇ ਆਪ ਨੂੰ ਜਿਹਦਾ ਕੰਟਰੋਲ ਸਿਰਫ ਆਪ ਸਾਡੇ ਕੋਲ ਹੀ ਹੈਗਾ ਵਾ, ਉਹ ਚੀਜ਼ ਜਿਹੜੀ ਕਿ ਆਪਾਂ ਕਦੀ ਅਸੀਂ ਬਦਲਣ ਨਹੀਂ ਦੇਣੀ ਹੈਗੀ, ਕਿਉਂਕਿ ਅਸੀਂ ਕੰਮ ਕਰਦੇ ਰਹਿਣਾ ਇਮਾਨਦਾਰੀ ਨਾਲ ਆਪਣਾ ਕਰਮ, ਬਾਕੀ ਦੇਖੀ ਜਾਓ ਅਗਲੇ ਦੇ ਜਿਹੜੇ Rules ਦੇ ਹਿਸਾਬ ਨਾਲ ਅਸੀਂ ਆਪਣੇ ਆਪ ਨੂੰ ਅਪਡੇਟ ਕਰ ਦੇਣਾ, ਚਾਹੇ ਰੂਲ ਸੌਖੇ ਹੋਣ ਚਾਹੇ ਔਖੇ ਹੋਣ। ਤੇ ਉਹ ਬੱਚੇ ਡੈਫੀਨੇਟਲੀ ਸਿਰੇ ਜ਼ਰੂਰ ਲੱਗਣਗੇ ਜਿਹੜੇ ਆਪਣੇ ਆਪ ਨੂੰ ਐਡਜਸਟ ਤੇ ਆਪਣੀ ਜਿਹੜੀ ਸੋਚ ਆ ਪੋਜ਼ੀਟਿਵ ਰੱਖਣਗੇ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵਾਂ, ਜ਼ਿੰਦਗੀ 'ਚ ਸਿਰਫ ਤੇ ਸਿਰਫ ਬੰਦੇ ਨੂੰ ਜੇ ਅੱਗੇ ਲੈ ਕੇ ਜਾਣ ਵਾਲੀ ਇੱਕੋ ਚੀਜ਼ ਆ ਸੋਚ।
ਤੇ ਪਿੱਛੇ ਲੈ ਕੇ ਜਾਣ ਵਾਲੀ ਆ ਸੋਚ। ਸੋ ਅੱਜ ਨਾ ਕਿ ਐਗਜ਼ਾਮਪਲ ਦੇਣ ਲੱਗਾ ਵਾਂ। ਕਈ ਵਾਰੀ ਨਾ ਬੰਦਿਆਂ ਨੂੰ ਲੱਗਦਾ ਕਿ ਯਾਰ ਮੇਰੀ ਕਿਸਮਤ ਬੜੀ ਮਾੜੀ, ਅਸੀਂ ਫਸ ਗਏ, ਅਸੀਂ ਘਾਟਾ ਹੋ ਗਏ। ਸਰ, ਪਿਛਲੀ ਵੀਡੀਓ 'ਚ ਨਾ ਇੱਕ ਮੈਂ ਤਾਂ ਕਹੂੰਗਾ ਦੁਖੀ ਮਾਂ ਨੇ ਬੜੇ ਕਮੈਂਟਸ ਕੀਤੇ, ਉਹ ਬੜਾ ਪਰੇਸ਼ਾਨ ਸੀਗੇ ਕਿ ਸਾਡਾ ਤਾਂ ਅਸੀਂ ਤਾਂ ਆਹ ਹੋ ਗਏ, ਉਹ ਹੋ ਗਏ। ਪਰ ਮੈਂ ਕਹਿੰਦਾ ਐਜ਼ ਏ ਪੇਰੈਂਟਸ ਸਾਡਾ ਫਰਜ਼ ਪਤਾ ਕੀ ਬਣਦਾ? ਬੱਚਿਆਂ ਦੇ ਨਾਲ ਇਸ ਵੇਲੇ ਸਟਰੋਂਗ ਪਿੱਲਰ ਬਣ ਕੇ ਖੜ੍ਹੇ, ਉਹਨਾਂ ਨੂੰ ਦਲੇਰੀ ਦੇਣੀ, ਪੋਜ਼ੀਟਿਵ ਬਣਾ ਕੇ ਰੱਖਣੀ। ਨੈਗੇਟਿਵਿਟੀ Canada 'ਚ ਬੜੀ ਆ, ਸਮਝ ਲੱਗੀ ਨਾ? ਨਾਲ ਦਾ ਬੰਦਾ ਕੋਈ ਨਹੀਂ ਤੁਹਾਨੂੰ ਬਾਂਹ ਫੜ ਕੇ ਖਿੱਚਦਾ ਹੈਗਾ। ਸੋ ਅੱਜ ਇੱਕ ਐਗਜ਼ਾਮਪਲ ਦੇਣ ਲੱਗਾ। ਆਪਾਂ ਨੂੰ ਕਈ ਵਾਰੀ ਲੱਗਦਾ ਕਿ ਮੇਰੇ ਨਾਲ ਰੱਬ ਨੇ ਧੱਕਾ ਕਰਤਾ। ਧੱਕਾ ਧੁੱਕਾ ਕਦੇ ਨਹੀਂ ਹੁੰਦਾ। ਮੈਂ ਤਾਂ ਕਹੂੰਗਾ ਰੱਬ ਤੋਂ ਸਾਨੂੰ ਜਿੱਦਣ ਮੰਗਣਾ ਆ ਗਿਆ ਨਾ, ਸਾਰਾ ਕੁਝ ਹੀ ਸਾਰਾ ਕੁਝ ਵਧੀਆ ਹੋ ਜਾਂਦਾ। ਹਰ ਧਰਮ, ਜਿਹੜੇ ਮਰਜ਼ੀ ਅਸੀਂ ਧਰਮ ਨੂੰ ਬਿਲੋਂਗ ਕਰਦੇ, ਧਰਮ ਸਭ ਨੂੰ ਪਤਾ ਕਿ ਸਾਡੇ ਇਨਸਾਨਾਂ ਨਾਲ ਹੀ ਇਨਸਾਨਾਂ ਨੇ ਬਣਾਏ ਆ, ਬਾਕੀ ਉਸ ਉੱਪਰ ਵਾਲੇ ਨੇ ਥੋੜ੍ਹਾ ਸਾਨੂੰ ਧਰਮ ਬਣਾ ਕੇ ਭੇਜਿਆ ਸੀਗਾ। ਤੋ ਅੱਜ ਮੈਂ ਸੌਰੀ ਇਸ ਚੀਜ਼ ਤੇ ਜ਼ਿਆਦਾ ਡਿਸਕਸ਼ਨ ਨਹੀਂ, ਪਰ ਮੈਂ ਐਗਜ਼ਾਮਪਲ ਦੇਣੀ ਸਮਝਾਉਣੀ ਹੋ। ਕਈਆਂ ਨੂੰ ਲੱਗਦਾ ਹੁੰਦਾ ਕਿ ਮੇਰੀ ਰੱਬ ਸੁਣਦਾ ਨਹੀਂ। ਮੈਂ ਜਿੱਦਾਂ ਜੋ ਮੈਂ ਸਿੱਖਿਆ, ਮੈਂ ਤਾਂ ਕਈ ਵਾਰੀ ਕਿਸੇ ਨੂੰ ਐਗਜ਼ਾਮਪਲ ਦੇ ਕੇ ਵੀ ਜਿਹੜਾ ਸਮਝਾਉਂਦਾ ਹੁੰਦਾ ਵਾਂ। ਮੈਂ ਕਹਿੰਦਾ ਹੁੰਦਾ ਕਿ ਇਹ ਫੋਨ ਆ, ਜਿੱਦਾਂ ਇਹ ਮੇਰਾ ਫੋਨ ਆ ਜੀ, ਇਹ ਦੇਖੋ ਨਾ, ਕਿਉਂਕਿ ਇਹਦਾ ਫੋਨ ਮੇਰਾ ਪਾਸਵਰਡ ਲੱਗਾ ਹੋਇਆ, ਜਾਂ ਤਾਂ ਮੇਰੇ ਫੇਸ ਲੌਕ ਨਾਲ ਖੁੱਲ੍ਹਦਾ, ਜਾਂ ਇਹ ਦੇਖੋ ਆਹ ਸਾਹਮਣੇ ਪਾਸਵਰਡ ਮੰਗ ਲੈਂਦਾ, ਪਿੰਨ ਮੰਗ ਲੈਂਦਾ, ਮਤਲਬ ਕਿ ਇਹ ਫੋਨ ਮੇਰੇ ਇਸ਼ਾਰਿਆਂ 'ਤੇ ਚੱਲਦਾ। ਸੋ ਜਦੋਂ ਮੈਂ ਇੱਕ ਐਗਜ਼ਾਮਪਲ ਦਿੰਦਾ ਹੁੰਦਾ ਵਾਂ ਕਿ ਮੈਂ ਕਲਾਇੰਟ ਨੂੰ ਪੁੱਛਦਾ ਹੁੰਦਾ, ਯਾਰ ਇਹ ਫੋਨ ਦੀ ਕੀਮਤ ਕਿੰਨੀ ਆ ਦੱਸ। ਤੇ ਜੋ ਅਗਲਾ ਕਹਿੰਦਾ ਕਿ ਸਮਵੇਅਰ ਕੁਛ ਵੀ ਇਹਦੀ ਵੀਹ ਪੱਚੀ ਤੀਹ ਹਜ਼ਾਰ ਪੰਜਾਹ ਹਜ਼ਾਰ, ਜਿੰਨੇ ਵੀ ਹਰ ਬੰਦੇ ਦਾ ਫੋਨ ਹੈਗਾ ਉਹ ਆਪਣੀ ਕੀਮਤ ਦੱਸਦਾ। ਜੇ ਸਪੋਜ਼ ਕਰੋ ਆਪਾਂ ਇਹ ਕਰ ਲੈਂਦੇ ਪੰਜਾਹ ਹਜ਼ਾਰ ਇਸ ਫੋਨ ਦੀ ਕੀਮਤ ਜਿਹੜੀ ਹੈਗੀ ਹੈ ਨਾ, ਤੇ ਜੇ ਮੈਂ ਕਹਿੰਦਾ ਕਿ ਜੇ ਇਸ ਫੋਨ 'ਤੇ ਆਪਾਂ ਸਾਰੀ ਦਿਹਾੜੀ, ਮਤਲਬ ਕਿ ਜੇ ਤੁਸੀਂ ਰੱਬ ਦਾ ਨਾਂ ਲਓ, ਪੋਜ਼ੀਟਿਵਿਟੀ ਕਰੋ, ਕੀ ਅਗਲੇ ਦਿਨ ਇਸ ਫੋਨ ਦੀ ਕੀਮਤ ਵੱਧਦੀ ਆ? ਤੇ ਉਹਦਾ ਜਵਾਬ ਹੁੰਦਾ ਨਹੀਂ ਸਰ, ਫੋਨ ਦੀ ਕੀਮਤ ਕੀ ਵਧਣੀ, ਫੋਨ ਦੀ ਕੀਮਤ ਉਨੀ ਰਹਿਣੀ ਹੈਗੀ ਆ। ਤੇ ਮੈਂ ਕਹਿੰਦਾ ਜੇ ਉਸ ਤੋਂ ਅਗਲੇ ਦਿਨ ਤੂੰ ਸਾਰੀ ਦੁਨੀਆ ਦਾ ਗੰਦ ਮੰਦ ਇਸ ਫੋਨ 'ਚ ਦੇਖੇ, ਨੈਗੇਟਿਵਿਟੀ ਦੇਖੇ, ਕੀ ਅਗਲੇ ਦਿਨ ਇਸ ਫੋਨ ਦੀ ਕੀਮਤ ਘਟੇਗੀ? ਤੇ ਅਗਲਾ ਬੰਦਾ ਕਹਿੰਦਾ ਜੀ ਬਿਲਕੁਲ ਵੀ ਨਹੀਂ ਘਟੇਗੀ, ਜੋ ਕਿ ਸੱਚ ਆ। ਕਿਉਂਕਿ ਫੋਨ ਕੀ ਕਰ ਰਿਹਾ? ਫੋਨ ਨੂੰ ਜੋ ਮੈਂ ਕਮਾਂਡ ਦੇ ਰਿਹਾ, ਉਹ ਮੈਨੂੰ ਉਹ ਚੀਜ਼ ਮੇਰੇ ਸਾਹਮਣੇ ਲੈ ਕੇ ਆ ਰਿਹਾ। ਹਾਂ, ਜ਼ਿੰਦਗੀ ਬਦਲੇਗੀ। ਜੇ ਮੈਂ ਚੰਗੀ ਚੀਜ਼ ਪੋਜ਼ੀਟਿਵਿਟੀ ਦੇਖੂੰਗਾ, ਮੈਂ ਦਲੇਰ ਹੋ ਜਾਊਂਗਾ। ਜੇ ਮੈਂ ਨੈਗੇਟਿਵਿਟੀ ਸੋਚੂੰਗਾ ਤੇ ਮੈਂ ਆਪਣੀ ਸੋਚ ਦੇ ਬਿਲਕੁਲ ਥੱਲੇ ਲੈ ਕੇ ਜਾਊਂਗਾ, ਕਿਸੇ ਤਰ੍ਹਾਂ ਦੀ ਵੀ ਨੈਗੇਟਿਵਿਟੀ ਹੋਵੇ। ਸੋ ਬਟ ਇਸ ਫੋਨ ਦੀ ਕੀਮਤ ਨੂੰ ਕੋਈ ਨਹੀਂ ਫਰਕ ਪੈਂਦਾ, ਇਹ ਫੋਨ ਚੱਲਦਾ ਮੇਰੇ ਇਸ਼ਾਰਿਆਂ ਤੇ, ਜੋ ਮੇਰੇ ਜ਼ਿੰਦਗੀ ਦਾ ਤਜਰਬਾ। ਤੇ ਮੈਂ ਤਾਂ ਹਮੇਸ਼ਾ ਕਰਦਾ ਹੁੰਦਾ ਕਿ ਰੱਬ ਤੋਂ ਜੇ ਸਾਨੂੰ ਮੰਗਣਾ ਗਿਆ, ਜੇ ਮੈਂ ਹਮੇਸ਼ਾ ਪੋਜ਼ੀਟਿਵਿਟੀ ਨਾਲ ਮੰਗੀ ਜਾਂਦਾ ਮੰਗੀ ਜਾਂਦਾ ਜਾਂ ਸੋਚੀ ਜਾਂਦਾ ਕਿ ਮੇਰੇ ਨਾਲ ਵਧੀਆ ਹੋਊਗਾ, ਮੈਂ ਕਰਕੇ ਦਿਖਾਊਂਗਾ। ਇਹੀ ਆਪਾਂ ਆਪਣੇ ਬੱਚਿਆਂ ਨੂੰ ਕਹਿ ਕੇ ਦਿਖਾ ਦਈਏ, ਪੁੱਤ ਤੂੰ ਦੇਖੀਂ ਕਿਤੇ ਨਾਂ ਰੌਸ਼ਨ ਜ਼ਰੂਰ ਕਰੇਗਾ, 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 ਤੂੰ ਫਿਕਰ ਨਾ ਕਰ, ਤੂੰ ਵਧੀਆ ਦਲੇਰੀ ਰਹੂੰਗਾ। ਤੇ ਉਹ ਚੀਜ਼ ਕੀ ਹੁੰਦੀ ਹੈ? ਇੱਕ ਆਪਾਂ ਕਮਾਂਡ ਦੇ ਰਹੇ ਹਾਂ, ਆਪਾਂ ਯੂਨੀਵਰਸ ਨੂੰ ਇੱਕ ਜਿਹੜੀ ਕਿ ਆਪਾਂ ਕਮਾਂਡ ਦੇ ਰਹੇ ਹਾਂ ਕਿ ਜਿਹਦਾ ਰਿਜ਼ਲਟ ਕੀ ਆਉਣਾ ਵਾ, ਜੋ ਮੈਂ ਸੋਚਿਆ ਉਹੀ ਆਉਣਾ। ਪਰ ਕਈ ਵਾਰੀ ਨਾ ਬੰਦੇ ਕਹਿੰਦੇ ਸਾਡੇ ਨਾਲ ਤਾਂ ਹੋਇਆ ਨਹੀਂ, ਅਸੀਂ ਤਾਂ ਸੋਚਦੇ ਰਹਿ ਗਏ। ਤੇ ਮੈਂ ਇਹਦੀ ਵੀ ਇੱਕ ਐਗਜ਼ਾਮਪਲ ਦਿੰਦਾ ਹੁੰਦਾ, ਮੈਂ ਕਿਹਾ ਕਈ ਵਾਰੀ ਨਾ ਯੂਨੀ ਆਪਾਂ ਕਿਸੇ ਉਸ ਏਰੀਆ 'ਚ ਹੁੰਦੇ ਆ, ਕੋਈ ਵੀਡੀਓ ਦੇਖਦੇ ਆ ਜਾਂ ਕੋਈ ਕਾਲ ਕਨੈਕਟ ਕਰਨ ਦੇ ਹੁੰਦੇ ਨਾ, ਉੱਥੇ ਉਹ ਜਿਹੜਾ ਆਉਂਦਾ ਨਹੀਂ ਸਰਕਲ ਘੁੰਮਣ ਲੱਗ ਪੈਂਦਾ, ਉਹ ਜਿਹੜਾ ਕੀ ਆ ਹਜੇ ਮਤਲਬ ਕਿ ਉਹ ਡੇਟਾ ਜਿਹੜਾ ਅਪਲੋਡ ਹੋਣ ਦਾ Time ਲੈਂਦਾ, ਉਸ ਵੇਲੇ ਪੇਸ਼ੈਂਸ ਟੈਸਟ ਹੁੰਦੇ। ਬੰਦਾ ਕਹਿੰਦਾ ਛੱਡ ਯਾਰ, ਆਪਾਂ ਕੋਈ ਚੰਗੀ ਚੀਜ਼ ਦੇਖਣ ਦੀ ਕਰਦੇ ਕੋਸ਼ਿਸ਼, ਜਾਂ ਜਿਹਨੇ ਸਾਨੂੰ ਨੌਲੇਜ ਦੇਣੀ ਹੈ ਜਾਂ ਕੁਛ ਕਰਨਾ, ਉਹ ਵੀਡੀਓ ਕਹਿੰਦੇ ਨਹੀਂ ਆਉਂਦੀ, ਛੱਡ ਯਾਰ, ਅਗਲੀ ਦੇਖ, ਆਹ ਛੱਡ ਕੇ ਦੇਖ, ਆਹ ਦੇਖ, ਆਹ ਦੇਖ। ਉੱਥੇ ਪੇਸ਼ੈਂਸ ਦਾ ਟੈਸਟ ਆ। ਅਸਲੀ ਪੋਜ਼ੀਟਿਵਿਟੀ ਜ਼ਿੰਦਗੀ ਦੇ ਵਿੱਚ ਉਹ ਆ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਜੇ ਤੱਕ ਲਿਆ ਤੇ ਉਹ ਚੀਜ਼ ਕਰਨੀ ਆ।
ਜੇ ਮੈਂ ਤੱਕ ਲਿਆ ਕਿ ਆਪਾਂ ਜੇ ਤੱਕ ਲਿਆ ਕਿ ਜੇ ਦਿੱਲੀ ਜਾਣਾ ਤੇ ਜਾਣਾ ਹੀ ਆ, ਚਾਹੇ ਮੈਂ ਜਲੰਧਰ ਬੈਠਾ ਵਾਂ, ਚਾਹੇ ਮੈਂ ਆਪਣੀ ਗੱਡੀ 'ਚ ਜਾਵਾਂ, ਜੇ ਮੇਰੀ ਗੱਡੀ ਨਹੀਂ ਹੈਗੀ ਚਾਹੇ ਬੱਸੇ ਜਾਵਾਂ, ਜੇ ਬੱਸੇ ਨਹੀਂ ਹੈਗਾ ਚਾਹੇ ਮੈਂ ਸਾਈਕਲ 'ਤੇ ਜਾਵਾਂ, ਜਿੱਦਾਂ ਮਰਜ਼ੀ ਜਾਵਾਂ, ਚਾਹੇ ਤੁਰ ਕੇ ਜਾਣਾ, ਜੇ ਅਸਲੀ ਪੋਜ਼ੀਟਿਵਿਟੀ ਉਹ ਆ। ਜੇ ਮਨ 'ਚ ਤੱਕ ਲਿਆ ਕਰਨਾ ਵਾ, ਕਿਸੇ ਤਰ੍ਹਾਂ ਕਰਨਾ, ਜਿੱਦਾਂ ਦੀ ਮਰਜ਼ੀ ਪ੍ਰੋਬਲਮ ਆਵੇ, ਢੇਰੀ ਢਾਹ ਕੇ ਨਹੀਂ ਬਹਿਣਾ, ਜਦ ਕੱਲ੍ਹ ਤੇ ਨਹੀਂ ਛੱਡਣਾ। ਸੋ ਲਾਈਫ ਦੇ ਵਿੱਚ ਪੋਜ਼ੀਟਿਵਿਟੀ, ਲਾਈਫ ਦੇ ਵਿੱਚ ਇੱਕ ਸੋਚਣ ਦਾ ਤਰੀਕਾ ਜਿਹੜਾ ਤੁਹਾਨੂੰ ਅੱਗੇ ਲੈ ਕੇ ਜਾਂਦਾ। ਸੋ ਅੱਜ ਮੈਂ ਉਹ ਚੀਜ਼ ਤੁਹਾਡੇ ਨਾਲ ਡਿਸਕਸ ਕਰ ਰਿਹਾ ਜਿਹੜੀ ਚੀਜ਼ ਇਹਨੂੰ ਇੱਕ ਮੋਟੀਵੇਸ਼ਨ ਕਹਿ ਦਿੰਦੇ ਆ ਤੇ ਜਿਹੜੀ ਕਿ ਸੱਚਾਈ ਵੀ ਆ। ਮੈਂ ਤਾਂ ਕਹਿੰਦਾ ਕਿ ਰੱਬ ਵਿਹਲਾ ਨਹੀਂ ਹੈ ਕਿ ਹੱਥ ਜੋੜ ਕੇ ਮੇਰੀ ਸੁਣਦਾ, ਰੱਬ ਤਾਂ ਹਮੇਸ਼ਾ ਸਾਡੇ ਸਾਰਿਆਂ ਦੇ ਅੰਦਰਾਂ ਦੇ ਵਿੱਚ ਵੱਸਦਾ ਕਿ ਜਿਹੜੇ ਕਿ ਸਾਰਿਆਂ ਦੀ ਸੁਣਦਾ। ਸੋ ਕਦੀ ਕਿਸੇ ਦਾ ਦਿਲ ਨਾ ਦੁਖਾਓ, ਹਮੇਸ਼ਾ ਸਾਰਿਆਂ ਦਾ ਚੰਗਾ ਸੋਚੋ, ਸਰਬੱਤ ਦਾ ਭਲਾ ਮੰਗੋ, ਆਪਣਾ ਆਪ ਹੀ ਆਪ ਹੋਏ ਨਾ, ਤੇ ਆਪਣੇ ਲਈ ਵੀ ਹਮੇਸ਼ਾ ਪੋਜ਼ੀਟਿਵ ਸੋਚੋ। ਜੇ ਮੈਂ ਸੋਚਿਆ ਅੱਜ, ਜੇ ਮੈਂ ਸੋਚਿਆ ਕਿ ਅੱਜ ਇਹ ਕੰਮ ਚਾਹੀਦਾ, ਨਹੀਂ ਹੋਇਆ, ਕੋਈ ਨਹੀਂ, ਕੱਲ੍ਹ ਹੋ ਜਾਊਗਾ। ਇਹ ਉਹ ਚੀਜ਼ ਆ ਜਿਹੜੀ ਕਿ ਚੀਜ਼ ਮੈਂ ਆਪਣੇ ਸੀਨੀਅਰਸ ਤੋਂ ਸਿੱਖੀ ਆ ਜ਼ਿੰਦਗੀ ਦੇ ਵਿੱਚ, ਠੀਕ ਹੈ ਨਾ। ਇਹ ਉਹ ਚੀਜ਼ ਆ ਜਿਹੜੀ ਜ਼ਿੰਦਗੀ 'ਚ ਮੈਨੂੰ ਇੱਥੇ ਤੱਕ ਲੈ ਕੇ ਆਈ ਹੈ, ਤੇ ਇਹ ਉਹ ਚੀਜ਼ ਆ ਜਿਹੜੀ ਹਜ਼ਾਰਾਂ ਕੇਸਿਸ ਦੇ ਰਿਫਿਊਜ਼ਲਸ ਵਾਲੇ ਬੱਚੇ ਕਹਿ ਲਊਂਗੇ ਜਾਂ ਕਲਾਇੰਟ ਲਾ ਲਊਂਗਾ, ਜਿਹੜੇ ਕਿ ਰਿਫਿਊਜ਼ਲਾਂ ਤੋਂ ਬਾਅਦ ਵੀਜ਼ੇ ਲੈ ਕੇ ਉਹ ਸੋਚਿਆ ਕਿ ਅਸੀਂ ਮੈਂ ਨਹੀਂ ਕਦੀ ਢੇਰੀ ਢਾਈ, ਕੋਈ ਗੱਲ ਨਹੀਂ ਯਾਰ, ਆਪਾਂ ਚੱਲਦੇ ਅੱਗੇ, ਚੱਲ ਚੱਲਦੇ ਅੱਗੇ। ਗਾਰੰਟੀ ਗਰੰਟੀ ਤਾਂ ਚਲੋ ਕਦੀ ਨਹੀਂ ਹੁੰਦੀ, ਕਿਉਂਕਿ ਗਾਰੰਟੀ ਮੈਂ ਹਮੇਸ਼ਾ ਕਹਿੰਦਾ ਹੁੰਦਾ, ਪਿਛਲੇ ਸਮੇਂ ਦੇ ਵਿੱਚ ਇਹ ਵੀ ਹੁੰਦਾ ਸੀ ਕਈ ਵਾਰੀ ਕਿ ਇੱਦਾਂ ਦੇ ਕੇਸ ਹੁੰਦੇ ਕਲਾਇੰਟ ਦਾ ਪਤਾ ਲੱਗਦਾ ਯਾਰ ਇਹਦਾ ਵੀਜ਼ਾ ਤਾਂ ਆਉਣਾ ਹੀ ਆਉਣਾ, ਚਾਹੇ ਜਿੰਨੀ ਮਰਜ਼ੀ ਪ੍ਰੋਫਾਈਲ ਉਹਦੀ ਮਾੜੀ ਹੋਵੇ, ਕਿਉਂਕਿ ਉਹ ਪੋਜ਼ੀਟਿਵਿਟੀ ਇੰਨੀ ਹੁੰਦੀ ਪਤਾ ਲੱਗ ਜਾਂਦਾ ਯਾਰ ਇਹਦਾ ਕੰਮ ਕਿੱਥੋਂ ਰੁਕ ਜਾਏਗਾ। ਸੋ ਇੱਦਾਂ ਦੇ ਹਜ਼ਾਰਾਂ ਐਗਜ਼ਾਮਪਲਸ ਆ ਜਿਹੜੇ ਸਾਡੇ ਥਰੂ ਮੈਨੂੰ ਸਾਡੇ ਥਰੂ ਵੀ ਨਿਕਲ ਕੇ ਗਏ। ਤੋ ਅੱਜ ਮੈਂ ਇਸ ਮੰਚ ਤੇ ਕੋਈ ਇੱਦਾਂ ਕੋਈ ਇਮੀਗ੍ਰੇਸ਼ਨ ਦੀ ਸਲਾਹ ਦੇਣ ਦੀ ਬਜਾਏ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਆਪਾਂ ਆਪਣੀਆਂ ਸੋਚਾਂ 'ਤੇ ਕੰਮ ਕਰੀਏ, ਪੋਜ਼ੀਟਿਵਿਟੀ 'ਤੇ ਕੰਮ ਕਰੀਏ, ਦਲੇਰੀ ਨਾਲ ਯਾਰ ਕੰਮ ਕਰੀਏ, ਵਧੀਆ ਸਾਰਾ ਕੁਝ ਹੋ ਜਾਣਾ ਹੈਗਾ। ਚਲੋ ਕੋਈ ਨਾ ਕੋਈ ਕੀ ਆ, ਸਰਕਾਰ ਜਿਹੜੀ ਮਰਜ਼ੀ ਆਵੇ, ਜਿੰਨੇ ਮਰਜ਼ੀ ਅਪਡੇਟ ਦੇਈ ਜਾਵੇ, ਜਿੱਦਾਂ ਮਰਜ਼ੀ ਪੋਜ਼ੀਟਿਵ ਨੈਗੇਟਿਵਿਟੀ ਨਿਊਜ਼ ਦਈਏ, ਪਰ ਇੱਕੋ ਚੀਜ਼ ਆ, ਮੇਰੀ ਸੋਚਣ ਦਾ, ਮੇਰੀ ਜਿਹੜੀ ਮੈਨੂੰ ਕਮਾਂਡ ਦੇਣ ਦਾ ਜਿਹੜਾ ਨਜ਼ਰੀਆ ਜਾਂ ਮੇਰੀ ਕਮਾਂਡ ਦੇਣ ਦਾ ਜਿਹੜਾ ਪ੍ਰੋਸੈਸ ਆ ਉਹ ਨਾ ਚੇਂਜ ਹੋਵੇ। ਜੇ ਮੈਂ ਸੋਚਿਆ ਕਿ ਇਹ ਮੈਂ ਚੀਜ਼ ਦੇਖਣੀ ਇੱਦਾਂ ਹੀ ਕਰਨਾ ਤੇ ਇੱਦਾਂ ਹੀ ਕਰਨਾ ਚਾਹੀਦਾ ਹੈਗਾ। ਸੋ ਮੈਂ ਤਾਂ ਕਹਿੰਦਾ ਦੁੱਖ ਜਾਂ ਸੁੱਖ ਰੱਬ ਨੇ ਬਣਾਈਆਂ ਹੋਈਆਂ ਦੋ ਚੀਜ਼ਾਂ ਵਾ। ਸੋ ਮੈਂ ਜੋ ਸੋਚਦਾ ਵਾਂ ਉਹਦਾ ਜਿਹੜੀ ਤੱਕੜੀ ਮੇਰੀ ਭਾਰੀ ਹੁੰਦੀ, ਉਹਦਾ ਜਿਹੜਾ ਕਿ ਰੱਬ ਨੇ ਤਰਾਜੂ ਮੇਰੇ ਹੱਥ ਦਿੱਤਾ ਕਿ ਹਾਂ ਵੀ ਮੈਂ ਸੁੱਖ ਜਾਂ ਵੱਲ ਜ਼ਿਆਦਾ ਪਾਸੇ ਜਾਣਾ, ਖੁਸ਼ੀ ਵਾਲੇ ਪਾਸੇ ਜਾਂ ਗਮੀ ਵਾਲੇ ਪਾਸੇ ਜਾਣਾ। ਜੇ ਇਹ ਚੀਜ਼ਾਂ ਮਾੜੀਆਂ ਆਉਂਦੀਆਂ ਤੇ ਰੱਬ ਇਹ ਚੀਜ਼ ਲਾਉਂਦਾ ਨਹੀਂ। ਸਿਰਫ ਆਪਾਂ ਕੀ ਕਰਨਾ, ਆਪਣੇ ਕਮਾਂਡ ਦੇਣ ਨੂੰ ਤਰੀਕਾ ਚੇਂਜ ਕਰਨਾ। ਸੋ ਇਸ ਵੀਡੀਓ ਨੂੰ ਦਬਾ ਕੇ ਜ਼ਰੂਰ ਸ਼ੇਅਰ ਕਰੋ। ਦਿਲ ਕੀਤਾ ਸੀਗਾ ਕਿਉਂਕਿ ਬਹੁਤ ਸਾਰੀਆਂ ਕਾਉਂਸਲਿੰਗ ਸਾਡੇ ਕੋਲ ਆਉਂਦੀਆਂ ਤੇ ਮੈਂ ਸਮਝਾਉਣ ਦੀ ਟਰਾਈ ਵੀ ਕਰਦਾ, ਬਟ ਬਹੁਤ ਸਾਰੇ ਪੇਰੈਂਟਸ ਦੂਰ ਨੇੜੇ ਵੀ ਮਤਲਬ ਕਿ ਬੈਠੇ ਆ ਜੇ ਘਰ, ਮੈਂ ਕਹਿੰਦਾ ਜ਼ਰੂਰ ਇਸ ਚੀਜ਼ ਨੂੰ ਅਜਮਾਓ। ਆਪਣੇ ਜਿੱਦਣ ਵੀ ਤੁਹਾਨੂੰ ਕਦੇ ਨੈਗੇਟਿਵਿਟੀ ਆਉਂਦੀ ਆ ਜਾਂ ਢੇਰੀ ਢਾਉਣ ਨੂੰ ਦਿਲ ਕਰਦਾ ਤੇ ਫੋਨ ਵੱਲ ਦੇਖ ਲਓ, ਯਾਰ ਫੋਨ ਨੂੰ ਕਮਾਂਡ ਮੈਂ ਦੇਣੀ ਆ, ਤੇ ਇਸ ਲਈ ਮੈਂ ਪਰਮਾਤਮਾ ਨੂੰ ਵੀ ਕਮਾਂਡ ਮੈਂ ਦੇਣੀ ਆ ਕਿ ਪਰਮਾਤਮਾ ਖੁਸ਼ੀਆਂ ਜਾਂ ਗਮੀਆਂ ਇੱਧਰਲੇ ਪਾਸੇ, ਜਾਂ ਜਾਂ ਟੈਨਸ਼ਨ ਦੇ ਜਾਂ ਖੁਸ਼ੀਆਂ ਦੇ, ਸੋ ਆਪਣੇ ਹੱਥ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ। ਬਾਕੀ ਮੈਂ ਤਾਂ ਤਹਿ ਦਿਲੋਂ ਹਮੇਸ਼ਾ ਅਰਦਾਸ ਕਰਦਾ ਰਹਿੰਦਾ, ਤੁਸੀਂ ਮਤਲਬ ਕਿ ਇਹ ਚੀਜ਼ ਸਾਡੇ ਤੋਂ ਅਕਸਰ ਸੁਣਦੇ ਵੀ ਰਹੋਗੇ ਕਿ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਰਹੋਗੇ, ਤੇ ਉਹ ਇਹ ਚੀਜ਼ ਅੰਦਰੋਂ ਨਿਕਲਦੀ ਹੈ ਦਿਲੋਂ, ਤੇ ਮੈਂ ਦਿਲੋਂ ਅਰਦਾਸ ਕਰੂੰਗਾ ਖਾਸ ਤੌਰ ਤੇ ਜਿਹੜੇ ਵੀ ਉਹ ਸਾਡੀ ਉਹ ਭੈਣ ਨੇ ਕਮੈਂਟ ਸੀਗੇ, ਹਾਂ ਦੁਖੀ ਸੀਗੀ ਬਹੁਤ ਜ਼ਿਆਦਾ ਨਾ, ਤੇ ਮੈਂ ਤਾਂ ਉਸ ਭੈਣ ਨੂੰ ਵੀ ਕਹੂੰਗਾ ਭੈਣੇ ਪੋਜ਼ੀਟਿਵ ਰਹਿ, ਹਰ ਮਾਪੇ ਨੂੰ ਕਹੂੰਗਾ ਐਨ ਵਧੀਆ ਦਲੇਰੀ ਜਿਹੀ ਰੱਖੀਏ, ਆਪਾਂ ਸੋਚਣ ਵਾਲੇ ਪਾਸੇ ਨੂੰ ਵਧੀਆ ਕਰੀਏ, ਚੰਗਾ ਚੰਗਾ ਸੋਚੀਏ, ਇੱਕ ਨਾ ਇੱਕ ਨਾ ਦੇਖਿਓ ਕਿੱਦਾਂ ਖੁਸ਼ੀਆਂ ਦੀਆਂ ਲਾਈਨਾਂ ਲੱਗ ਜਾਣਗੀਆਂ। ਬਾਕੀ ਉਮੀਦ ਕਰਦਾ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਇੱਕ ਵਾਰੀ ਫੇਰ ਸਾਰੇ ਜਾਣੇ ਰਹੋ ਤੁਸੀਂ।
ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਮੋਟੀਵੇਟ ਕੀਤਾ ਵਿਦਿਆਰਥੀਆਂ ਨੂੰ। ਸੋ ਜਿਹੜੇ ਵਿਦਿਆਰਥੀ ਸਾਡੇ Canada 'ਚ ਹੈ, ਉਹ ਤੀਰਥ ਜੀ ਦੀ ਇਸ ਵੀਡੀਓ ਨੂੰ ਜ਼ਰੂਰ ਸੁਣਨ ਔਰ ਇਹ ਵੀਡੀਓ ਦੂਸਰੇ ਵਿਦਿਆਰਥੀਆਂ ਨਾਲ ਵੀ ਸਾਂਝੀ ਕਰੋ ਤਾਂ ਕਿ ਸਾਰਿਆਂ ਦਾ ਹੌਸਲਾ ਵਧੇ। ਬਹੁਤ ਬਹੁਤ ਧੰਨਵਾਦ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਫੋਨ ਕਰੋ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ। ਧੰਨਵਾਦ।